ਹੂੰ ਉਹ ਤਾਂ ਭੈਣ ਚੋ ਫੋਰ ਬਾਈ ਫੋਰ ਆ।
ਕਿਵੇਂ ਲੱਗੀ ਬਈ?
ਹੂੰ ਠੀਕ ਆ, ਭੈਣ ਚੋ ਛੋਟੀ ਥਾਰ ਆ।
ਖੜਾਉਣਾ ਜਿਹਾ ਹੀ ਆ ਸਾਲਾ, ਹੈ ਤਾਂ ਖੜਾਉਣਾ ਜਿਹੀ ਆ ਨਿੱਕੀ ਜੀ।
ਜੋ ਆਪਣੇ ਵਾਲੀ ਖੜੀ ਆ ਨਾ, ਇਹ ਨਹੀਂ ਹੈਗਾ ਬਾਈ, ਉਹ ਉਹ ਹੋਰ ਸੀਗਾ, ਉਹਦਾ ਸਾਲਾ ਸੋਹਣਾ ਹੀ ਬਹੁਤ ਸੀ।
ਹਾਂ ਹਾਂ
ਉਹਦਾ ਸਾਲਾ ਖੜਾ ਹੀ ਬਹੁਤ ਸੋਹਣਾ ਲੱਗਦਾ ਸੀ ਯਾਰ।
ਕਿਹੜਾ?
ਪਤਾ ਨਹੀਂ, ਅਸੀਂ ਅੱਜ ਉਹ ਦੂਆ ਲਿਆਂਦਾ ਇੱਕ ਨਵਾਂ।
ਲਓ ਵੀ ਤੁਹਾਨੂੰ ਸਰਪ੍ਰਾਈਜ਼ ਦੇਣਾ ਥੋੜੇ ਦਿਨਾਂ 'ਚ।
ਅਠਾਰਾਂ ਸੌ ਸੀਸੀ ਹੈ।
ਓਏ ਆਹੋ, ਅਸੀਂ ਇੱਕ ਨਵਾਂ ਲਿਆਂਦਾ ਅੱਜ।
ਸਾਢੇ ਨੌ ਲੱਖ ਰੇਟ ਆ ਬਾਈ ਇਹਦਾ ਜੇ ਲੈਣਾ, ਨਵਾਂ ਸਤਾਈ ਲੱਖ ਦਾ। ਹਾਂਜੀ ਹਾਂਜੀ। ਅੰਕਲ ਜੀ ਇੱਥੋਂ ਦੇ ਓਨਰ ਮਹਿੰਦਰਾ ਮੋਟਰ ਦੇ, ਬਹੁਤ ਹੀ ਘੈਂਟ ਸੁਭਾਅ ਇਹਨਾਂ ਦਾ।
ਲੈ ਯਾਰ, ਤੁਹਾਡੀ ਮਿਹਰਬਾਨੀ ਬੱਚਿਆਂ ਦੀ।
ਤੇ ਕਲੈਕਸ਼ਨ ਸਭ ਤੋਂ ਵੱਧ ਆ ਬਈ ਇੱਥੇ, ਸਿਰਾ ਕਲੈਕਸ਼ਨ ਆ, ਜਿਵੇਂ ਦੀ ਹਰ ਇੱਕ ਨਵੀਂ ਗੱਡੀ ਮਿਲ ਜੂ ਤੁਹਾਨੂੰ। ਦੇਖੋ ਟੈਂਪਰੇਰੀ ਨੰਬਰ ਵੀ ਖੜੀਆਂ ਥਾਰਾਂ। ਆ ਨਵੀਂ ਨੋਵਾ ਖੜੀ ਆ ਜਿਹੜੀ ਆਈ ਆ, ਨੰਬਰ ਵੀ ਨਹੀਂ ਆਇਆ ਹੋਇਆ, ਇਹ ਵੀ ਖੜੀ ਆ ਇੱਥੇ ਹੀ। ਅਸੀਂ ਦੇਖਣਾ ਸੀ ਜਿਮਨੀ, ਆ ਖੜੀ ਆ ਥਾਰ ਹੈਗੀ ਆ। ਹੁਣ ਜਿਮਨੀ ਦੀ ਸਲਾਹ ਜੀ ਬਣਦੀ ਆ। ਗੱਡੀ ਤਾਂ ਬਹੁਤ ਘੈਂਟ ਲੱਗੀ, ਪਰ ਹੈ ਯਾਰ ਛੋਟੀ ਜੀ ਆ। ਮੈਂ ਤੇ ਐਲੀ ਵਿੱਚ ਬੈਠੇ ਨਾਲ ਐਂ ਲੱਗਿਆ ਜਿਵੇਂ ਨਾਲ ਜੁੜ ਕੇ ਕੁਰਸੀਆਂ ਬੈਠੇ ਹੁੰਨੇ ਆ, ਵਿੱਚੋਂ ਸਪੇਸ ਘੱਟ ਆ ਵੱਡੇ ਬੰਦਿਆਂ ਲਈ। ਮਾਂਗੜ ਸਾਹਿਬ ਬੈਠੇ
ਤੂੰ ਬੈਠ ਤੇ ਮੈਂ ਦੇਖੋ ਬਹਿਣਾ
ਆ, ਬੈਠੋ ਜੀ।
ਭਾਜੀ ਭਰਾ।
ਆਜੋ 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 ਆਜੋ।
ਓਏ ਤੇਰੀ ਦੀ, ਅੱਜ ਵੱਡੇ ਵੱਡੇ ਬੰਦਿਆਂ ਨੇ ਚਰਨ ਪਵਾ ਤੇਰੀ।
ਤੇਰੇ ਸਾਈਜ਼ ਦਾ ਹੀ ਆ ਵੈਸੇ।
ਅੱਛਾ, ਗੈਸ ਹੈਗੀ ਆ।
ਝੋਟਾ ਸਟਾਰਟ ਹੋਣ ਲੱਗਿਆ, ਉੱਤੇ ਵੀ ਝੋਟਾ ਹੀ ਬਹਿਣ ਲੱਗਿਆ।
ਗੁੜ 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 ਕਰਦਾ।
ਆਇਆ ਬੈਠ,
ਚੱਲ ਬਈ, ਬਾਹਲੀ ਚੀਕ ਮਾਰਦਾ।
ਇਹਨੂੰ ਲੈ ਚੱਲੀਏ ਸਾਲੇ ਨੂੰ।
ਪਿੰਡ ਨੂੰ ਹੀ ਖਿੱਚਦੇ। ਵਾਹਿਗੁਰੂ ਸੱਚਾ ਪਾਤਸ਼ਾਹ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ। ਇੱਥੇ ਹੀ ਮੋੜ ਲਾ ਹੌਲੀ ਜਿਹੇ ਕਰਕੇ, ਗੁਰੂ ਘਰ ਆ।
ਕੀ ਹਾਲ ਚਾਲ ਹੈ ਜੀ? ਆਜੋ ਆਜੋ।
ਕੱਢ ਲੈ ਅੱਗੇ ਅੱਗੇ ਲੈ, ਮਗਰ ਕਰ ਲੈ ਜਾਂ ਸਨੀ ਨੂੰ। ਕੇਰਾਂ ਦਾ ਸਾਰਾ ਸ਼ਹਿਰ ਦੇਖਣ ਲੱਗ ਜਾਂਦਾ ਆਵਾਜ਼ ਸੁਣ ਕੇ। ਓਹੋ, ਕਿੰਨੀ ਸ਼ਾਂਤੀ ਮਿਲੀ ਆ ਕੰਨਾਂ ਨੂੰ ਹਨਾ, ਜਮਾਂ ਹੀ ਐਂ ਲੱਗਦਾ। ਬਾਹਲਾ ਰੌਲਾ ਰੱਪਾ ਹੈ। ਅਠਾਰਾਂ ਸੌ ਦੇ ਲਾ ਮੈਂ ਜੋ ਗੱਡੀ।
ਅਠਾਰਾਂ ਸੌ ਸੀਸੀ ਦਾ ਮੈਂ ਥਾਰ ਨਾਲੋਂ ਵੱਡਾ ਇੰਜਣ ਪਾਇਆ ਇਹਨਾਂ।
ਗੱਲ ਸਹੀ ਆ। ਥਾਰ ਚ ਕਿੰਨਾ?
ਪੰਦਰਾਂ ਸੌ।
ਪੰਦਰਾਂ ਸੌ, ਇਹਦੇ ਚ ਹੈਗਾ ਅਠਾਰਾਂ ਸੌ।
ਫੋਰ ਬਾਈ ਫੋਰ ਚ ਬਾਰਾਂ ਸੌ ਆ, ਫੋਰ ਬਾਈ ਟੂ ਚ ਪੰਦਰਾਂ ਸੌ।
ਲੈ ਦੇ ਲੋ ਜੱਗੂ ਜੀ, ਅਠਾਰਾਂ ਨਾਲੋਂ ਵੱਡੇ ਇੰਜਨ ਨੇ। ਮੈਂ ਕਿਹਾ ਹੈ ਵੀ ਥਾਰ ਵਰਗਾ ਹੀ ਆ ਝੋਟਾ। ਯਾਰ ਸਾਡੇ ਯਾਰ ਪੁਰਾਣੇ ਰਾਜਨ ਹੁਣੀ ਯਾਰ, ਬੁੜਾ ਹੋ ਗਿਆ ਰਾਜਨ ਹੁਣ ਸੱਚੀ ਯਾਰ, ਮੁੰਡਾ ਜਿਹਾ ਨਹੀਂ ਰਿਹਾ।
ਜਿੱਥੇ ਮਰਜ਼ੀ ਭੱਜ ਲਵੇ, ਜੇ ਨਾ ਪਤਾ ਕਰਿਆ ਹੋਵੇ ਤਾਂ ਵੀ ਆ।
ਕਿਹੜਿਆਂ ਫਿਕਰਾਂ 'ਚ ਖਾ ਗਿਆ ਤੈਨੂੰ?
ਹੁਣ ਜਿੰਨੇ ਆ ਵੀ ਮੁੰਡਿਆਂ ਨੇ ਕਰਾਇਆ, ਘੱਟੋ ਘੱਟ ਪੰਜ ਮੁੰਡੇ ਸਰਕਲ ਸੀ, ਤਿੰਨ ਨੇ ਦੁਬਾਰਾ ਖਲਾਇਆ।
ਆਹਾਂ
ਕਹਿੰਦੇ ਸਮੋਸੇ ਮੰਗਾਏ ਆ।
ਪਤਾ ਨਹੀਂ ਪੈਸੇ ਕਿੱਥੋਂ ਲੈਣ ਗਿਆ, ਸਾਹਮਣੇ ਸਾਲਾ ਲਾਇਲਪੁਰ ਹੈ।
ਮੋਮਬੱਤੀ ਤੇ ਰੱਖ ਤੇ।
ਦੋ ਦੋ ਪਚਾਨਵੇਂ। ਹਾਂ, ਇਹਨਾਂ ਨੇ ਕੁੱਟਣਾ ਗਿਆਨੀ ਦੇਖੀ।
ਲਓ ਮਿੱਤਰੋ, ਵੱਜ ਗਏ ਸ਼ਾਮ ਦੇ ਸੱਤ, ਹਨੇਰਾ ਹੋ ਗਿਆ। ਸਿਆਲਾਂ ਦੇ ਦਿਨ ਆ ਗਏ ਨੇੜੇ, ਤਾਂ ਕਰਕੇ ਹਨੇਰਾ ਹੋ ਜਾਂਦਾ ਹੁਣ ਛੇਤੀ। ਅੱਜ ਵਾਲੀਬਾਲ ਖੇਡਣ ਨਹੀਂ ਗਏ, ਅੱਜ ਚੱਲੇ ਆਂ ਜਾਗੋ ਤੇ। ਮੁੰਡਾ ਮਿੱਤਰ ਆ ਯਾਰ, ਉਹਦਾ ਵਿਆਹ ਪਰਸੋਂ ਨੂੰ, ਤਾਂ ਇੱਥੇ ਸਾਡੇ ਨਾਲ ਹੀ ਲੱਗ ਗਏ ਆਲਮਗੀਰ ਸਾਹਿਬ, ਉੱਥੇ ਉਹਦਾ ਪਿੰਡ ਆ ਆਲਮਗੀਰ ਸਾਹਿਬ ਦੇ ਕੋਲੇ, ਤੇ ਉੱਥੇ ਪਾਉਂਦੇ ਆ ਗਾਹ। ਜੁੜੇ ਰਹੋ ਨਾਲ, ਦਿਖਾਉਂਦੇ ਆ ਤੁਹਾਨੂੰ ਮਾਹੌਲ ਜਾਗੋ ਦਾ। ਬਸ ਰੈਡੀ ਆ ਮੈਂ ਤਾਂ, ਲਾਲੀ ਬਾਈ ਆਈ ਜਾਂਦਾ, ਉਹਦੀ ਵੇਟ ਕਰਦਾ। ਬਾਕੀ ਸੱਜਣ ਮਿੱਤਰ ਉਹ ਵੀ ਪਹੁੰਚ ਰਹੇ ਆ ਉੱਥੇ। ਇਹ ਆ ਮਾਰਕੀਟ ਸੱਜਣੋ ਸਾਡੇ ਘਰ ਦੇ ਬਾਹਰ, ਠੇਕਾ ਵੀ ਨੇੜੇ ਹੀ ਆ ਇੱਥੇ ਨਾਲ ਹੀ। ਸ਼ਰਾਬੀਆਂ ਦਾ ਵਾਹਵਾ ਰੌਣਕ ਮੇਲਾ ਦੇਖਣ ਨੂੰ ਮਿਲ ਜਾਂਦਾ ਇੱਥੇ। ਲੈ ਆਹੋ ਖੜਾ ਲਾਲੀ ਪਰੇ, ਆਹ ਬੋਰਡ ਲੱਗਿਆ ਇੱਥੇ, welcome to Sahnewal. ਤੇ ਮਰਸਡੀ ਚੰਗੀ ਭਲੀ ਆ, ਉਹ ਘਰੇ ਖੜਾ ਕੇ ਦੇ ਲੋ, ਫੀਗੋ ਚੱਕ ਲਿਆਉਂਦਾ ਇਹ। ਇੰਨੀ ਤੇਲ ਦੀ ਬਚਤ ਕਰਦਾ ਨਾ ਜਦ ਦਾ ਇਹ ਰਾਜਨੀਤੀ 'ਚ ਪਿਆ। ਰਾਜਨੀਤੀ 'ਚ ਪੈ ਕੇ ਬੰਦੇ ਪੈਸੇ ਖਰਚਦੇ ਆ, ਪੈਸੇ ਬਚਾਉਣ ਲੱਗ ਗਿਆ। ਹੁਣ ਰਾਣੀ ਫੀਗੋ ਤੇ ਜਾਣਾ ਸੀ।
ਹੱਸ ਕੇ ਜੇ ਮਿਲੇ ਬੰਦਾ ਚਾਹ ਪਾਣੀ ਪੁੱਛੀਏ, ਚੜ ਕੇ ਜੇ ਆ ਜੇ ਕੋਈ।
ਆਹੋ ਦੋ ਕੁ ਸਾਲ ਹੋ ਗਏ ਜਿਹੜੀ ਚਾਲੂ ਹੋਈ ਨੂੰ, ਇਹਨੂੰ ਹੋ ਗਿਆ ਅੱਠ ਨੌ ਮਹੀਨੇ।
ਬਸ ਬਸ ਬਸ, ਫਿਰ ਉਹਨਾਂ ਕੁ ਟਾਈਮ ਹੀ ਹੋ ਗਿਆ, ਮੈਂ ਤੈਨੂੰ ਗੇੜਾ ਨਹੀਂ ਲੱਗਿਆ ਨਾ ਮੇਰਾ।
ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਹੈ ਜੀ ਗੁਰਦੁਆਰਾ ਆਲਮਗੀਰ ਸਾਹਿਬ। ਵਾਹਿਗੁਰੂ ਬਾਬਾ ਜੀ ਮਿਹਰ ਕਰਿਓ। ਹਾਂ, ਉਹੀ ਆ ਡਿਫੈਂਸ ਵਾਲੀ। ਮਿੱਤਰੋ ਪਹੁੰਚ ਗਏ ਜਾਗੋ ਵਾਲੇ ਘਰ। ਸਰਪੰਚ ਫਿਰਦਾ ਮੂਹਰੇ ਮੂਹਰੇ ਟਹਿਲਦਾ, ਅੱਜ ਤਾਂ ਫੁੱਲ ਟੌਰ ਆ। ਇਹਦੀ ਭੂਆ ਦੇ ਮੁੰਡੇ ਦਾ ਵਿਆਹ ਜੱਸੀ ਦੇ।
ਅੱਜ ਆ ਟੌਰ ਸਰਪੰਚ ਦੀ ਪੂਰੀ ਭਾਈ। ਕਿਉਂ ਲਾਲੀ ਬਾਈ? ਹਾਂ, ਵਿਆਹ ਤਾਂ ਤੇਰੇ ਹੀ ਲੱਗਦਾ। ਹਾਂ ਹਾਂ, ਲੈ ਕਿਉਂ ਗੁਰੀ? ਹਾਂ ਹਾਂ ਆ ਮੁੰਡਾ ਵਿਆਹ ਵਾਲਾ ਸਾਡਾ। ਲਓ ਵੀ ਮਿੱਤਰੋ, ਚੱਲੇ ਘਰਾਂ ਨੂੰ ਵਾਪਸ ਮੁੰਡੇ ਨੂੰ ਮਿਲ ਕੇ। ਮੁੰਡਾ ਕਾਹਦਾ, ਸਾਡਾ ਯਾਰ ਆ, ਭਰਾ ਹੀ ਆ। ਚੱਲੇ ਘਰਾਂ ਨੂੰ ਵਾਪਸ। ਇੱਧਰ ਪੋਲੀਟੀਕਲ ਬੰਦੇ ਸਾਡੇ ਪੋਲੀਟੀਕਲ ਟਾਕ ਕਰੀ ਜਾਂਦੇ ਜਾਂਦੇ। ਸਾਡਾ ਭਰਾ ਵਿਆਹ ਵਾਲਾ ਮੁੰਡਾ। ਓਏ ਕਿਆ ਗੱਗੇ ਭਰਾ, ਕੋਈ ਨਹੀਂ ਆ ਸਾਡਾ ਯਾਰ, ਸਾਡਾ ਘੈਂਟ ਭਰਾ। ਲਵ you, ਮੁਬਾਰਕਾਂ ਬਹੁਤ ਬਹੁਤ ਭਰਾ ਨੂੰ, ਬਹੁਤ ਬਹੁਤ ਮੁਬਾਰਕਾਂ।
Not your baby girl. I'm gonna run my own world. Tell me what to do. Just respect just like you should. I do it on my.